ਸਭ ਭੈਣਾਂ ਭਰਾਵਾਂ, ਮਾਤਾਵਾਂ, ਬਜ਼ੁਰਗਾਂ, ਨੌਜਵਾਨਾਂ ਨੂੰ ਮੇਰੇ ਵੱਲੋਂ ਗੁਰਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤ ਅੰਦਰ ਵਸਦੇ ਸਿੱਖਾਂ ਨੂੰ ਤੇ ਨਾਲ ਹੀ ਬਾਕੀ ਸਾਰੇ ਉਹ ਭਾਈਚਾਰਿਆਂ ਨੂੰ ਜਿਹੜੇ Punjab 'ਚ ਵਸਦੇ ਹਨ, ਇੱਕ ਗੱਲ ਦੱਸਣੀ ਚਾਹੁੰਦਾ ਹਾਂ। ਜੇ ਕੋਈ ਸਰਕਾਰ ਆਪਣੇ ਦੇਸ਼ ਨੂੰ ਇਕੱਠਾ ਰੱਖਣਾ ਚਾਹੁੰਦੀ ਹੈ, ਸੰਯੁਕਤ ਰੂਪ ਵਿੱਚ ਦੇਖਣਾ ਚਾਹੁੰਦੀ ਹੈ, ਅਖੰਡ ਰੂਪ ਵਿੱਚ ਦੇਖਣਾ ਚਾਹੁੰਦੀ ਹੈ, ਤਾਂ ਸਰਕਾਰਾਂ ਨੂੰ ਇਹ ਗੱਲ ਚੇਤੇ ਰੱਖਣੀ ਚਾਹੀਦੀ ਹੈ ਕਿ ਦੇਸ਼ ਦੀ ਜਿਹੜੀ ਤਾਕਤ ਹੈ, ਜਿਹੜੀ ਦੇਸ਼ ਦੀ ਪਾਵਰ ਹੈ, ਉੱਥੇ ਦੇ ਲੋਕ ਹੀ ਹੁੰਦੇ ਨੇ। ਭਾਰਤ ਨੂੰ ਅਖੰਡ ਤਾਂ ਰੱਖਣਾ ਚਾਹੁੰਦੇ ਹੋ, ਇਕੱਠਾ ਤਾਂ ਰੱਖਣਾ ਚਾਹੁੰਦੇ ਹੋ, ਪਰ ਕੰਮ ਤੇ ਕਰਤੂਤਾਂ ਇਕੱਠੇ ਰੱਖਣ ਵਾਲੀਆਂ ਨਹੀਂ। ਪਹਿਲਾਂ ਇਹਨਾਂ ਨੇ ਪਿਛਲੇ ਕੁਝ ਸਾਲਾਂ ਦੇ ਵਿੱਚ ਪਤਾ ਨਹੀਂ ਸੈਂਕੜੇ, ਸ਼ਾਇਦ ਹਜ਼ਾਰ ਤੋਂ ਵੀ ਵੱਧ ਇੱਦਾਂ ਦੇ ਕਾਨੂੰਨ ਹੀ ਪਾਸ ਕਰ ਛੱਡਿਆ ਕਿ ਜਿਹਦਾ ਪਬਲਿਕ ਨੂੰ, ਜਨਤਾ ਨੂੰ ਪਤਾ ਹੀ ਨਹੀਂ ਪਿਆ ਕਾਨੂੰਨ ਹੈ ਕਾਹਦੇ। ਆਪਾਂ ਮੋਟੀ-ਮੋਟੀ ਪੜਚੋਲ ਜਿਹੀ ਕਰਕੇ ਤੁਹਾਡੇ ਸਾਹਮਣੇ ਰੱਖਦੇ ਹਾਂ। ਧਾਰਾ ਇੱਕ ਸੌ ਤੇਰਾਂ ਦੇ ਵਿੱਚ ਇਹਨਾਂ ਨੇ ਤਬਦੀਲੀ ਕੀਤੀ ਹੈ, ਅਮੈਂਡਮੈਂਟ ਕੀਤੀ ਹੈ। ਤੁਸੀਂ ਇਸ ਕਾਨੂੰਨ ਰਾਹੀਂ ਜਿਹਨੂੰ ਮਰਜ਼ੀ ਅੱਤਵਾਦੀ ਕਹਿ ਕੇ ਅੰਦਰ ਸੁੱਟ ਸਕਦੇ ਹੋ। ਇਹਦਾ ਸੰਖੇਪ ਵਿਸਥਾਰ ਇਸ ਤਰ੍ਹਾਂ ਹੈ। ਤੁਸੀਂ ਲਿਖ ਕੇ, ਤੁਸੀਂ ਬੋਲ ਕੇ, ਤੁਸੀਂ ਇਸ਼ਾਰਿਆਂ ਦੇ ਨਾਲ, ਸੰਕੇਤਾਂ ਦੇ ਰਾਹੀਂ ਜੇ ਭਾਰਤੀ ਸਰਕਾਰ ਵਿਰੁੱਧ ਨਫ਼ਰਤ ਫੈਲਾਉਂਦੇ ਹੋ, ਇਸ ਦੇਸ਼ ਦੀ ਏਕਤਾ, ਅਖੰਡਤਾ, ਪ੍ਰਭੂਸੱਤਾ ਨੂੰ ਖਤਰੇ ਵਿੱਚ ਪਾਉਣ ਵਾਲੀ ਕੋਈ ਗੱਲ ਕਰਦੇ ਹੋ, ਤਾਂ ਤੁਸੀਂ ਭਾਰਤੀ ਕਾਨੂੰਨ ਮੁਤਾਬਕ ਅੱਤਵਾਦੀ ਹੋ। ਕਹਿਣ ਦਾ ਭਾਵ ਕਿ ਜੇ ਤੁਸੀਂ ਸੜਕਾਂ ਘੇਰੋਗੇ, ਡੀਸੀ ਦਾ ਦਫ਼ਤਰ ਘੇਰੋਗੇ, ਤੁਸੀਂ ਇਹ ਬੋਲੋਗੇ ਕਿ ਸਾਡੇ ਨਾਲ ਧੱਕਾ ਹੋ ਰਿਹਾ, ਤਾਂ ਤੁਸੀਂ ਅੱਤਵਾਦੀ ਹੋ। ਜੇ ਇੱਕ ਲੋਕ ਮੁਜ਼ਾਹਰਾ ਕਰਦੇ ਨੇ, ਕੁਛ ਵੀ ਕਰਦੇ ਨੇ, ਇਕੱਠੇ ਹੁੰਦੇ ਨੇ, ਤਾਂ ਉਹਨਾਂ ਨੂੰ ਹਟਾਉਣ ਲਈ ਜਿਹੜਾ ਵੀ ਬਲ ਪ੍ਰਯੋਗ ਪੁਲਿਸ ਨੇ ਕਰਨਾ ਹੈ, ਪਹਿਲਾਂ ਹੁੰਦਾ ਸੀ ਜ਼ਿਲ੍ਹਾ ਮੈਜਿਸਟ੍ਰੇਟ ਕੋਲੋਂ ਆਗਿਆ ਲੈਣੀ ਪੈਂਦੀ ਸੀ, ਪਰ ਹੁਣ ਸਿਰਫ ਇੱਕ ਹੁਣ ਇਹ ਮੈਜਿਸਟ੍ਰੇਟ ਵਾਲਾ ਅਧਿਕਾਰਕ ਪੁਲਿਸ ਦੇ ਇੰਸਪੈਕਟਰ ਨੂੰ ਵੀ ਦਿੱਤਾ ਹੋਇਆ। ਜੇ ਲੋੜ ਪਵੇ ਤਾਂ ਉਹ ਗੋਲੀ ਵੀ ਚਲਾ ਸਕਦੇ ਹਨ, ਬੰਦਾ ਵੀ ਮਾਰ ਸਕਦੇ ਹਨ। ਕਿਸੇ ਭੀੜ ਨੂੰ ਖਦੇੜਨ ਲਈ ਉਹਨਾਂ ਨੂੰ ਬਾਹਰੋਂ ਲੋਕਾਂ ਦੀ ਮਦਦ ਦੀ ਲੋੜ ਪਵੇ ਤਾਂ ਉਹ ਵੀ ਲੈ ਸਕਦੇ ਹਨ, ਜਿਸ ਦਾ ਸਿੱਧਾ ਸਾਦਾ ਮਤਲਬ ਹੈ ਵੀ ਕੱਲ੍ਹ ਨੂੰ ਸ਼ਿਵ ਸੈਨਾ ਵਰਗੇ, ਆਰ ਐਸ ਐਸ ਦੇ ਜਿਹੜੇ ਪਾਲਤੂ ਨੇ ਨਿੱਕਰ ਨਿੱਕਰਾਂ ਤੇ ਡਾਂਗਾਂ ਵਾਲੇ, ਉਹਨਾਂ ਦੀ ਵੀ ਪੁਲਿਸ ਮਦਦ ਲੈ ਸਕਦੀ ਹੈ। ਮਦਦ ਲੈਣ ਤੋਂ ਬਾਅਦ ਉਹ ਬਕਾਇਦਾ ਉਹਨਾਂ ਨੂੰ ਲਿਖ ਕੇ ਦੇਵੇਗੀ ਕਿ ਹਾਂ, ਇਹਨਾਂ ਨੇ ਜੋ ਕੁਛ ਵੀ ਕੀਤਾ ਅਸੀਂ ਇਹਨਾਂ ਨੂੰ ਆਗਿਆ ਦਿੱਤੀ ਸੀ, ਸਾਡੀ ਮਰਜ਼ੀ ਨਾਲ ਕੀਤਾ। ਮੈਂ ਇਸ ਨੂੰ ਹੈਰਾਨੀ ਵਾਲੀ ਗੱਲ ਤਾਂ ਨਹੀਂ ਕਹਾਂਗਾ, ਪਰ ਦੁਨੀਆ ਵਿੱਚ ਆਪਣੀ ਬੇਅਕਲੀ ਦਾ ਜਨਾਜ਼ਾ ਕੱਢਣ ਵਾਲੀ ਗੱਲ ਮੈਂ ਜ਼ਰੂਰ ਕਹਾਂਗਾ। ਤੁਸੀਂ ਧਿਆਨ ਦੇਣਾ, ਜੇ ਕੋਈ ਬੋਲਦਾ ਹੈ, ਕੋਈ ਲਿਖਦਾ, ਕੋਈ ਇਸ਼ਾਰੇ ਕਰਦਾ, ਕੋਈ ਸੰਕੇਤ ਕਰਦਾ, ਕੀ ਉਹਨਾਂ ਸੰਕੇਤਾਂ ਦੇ ਨਾਲ ਭਾਰਤ ਦੀ ਪ੍ਰਭੂਸੱਤਾ ਡਿੱਗ ਜਾਊ? ਜੇ ਕੋਈ ਮੁਜ਼ਾਹਰਾ ਕਰਦਾ, ਸੜਕਾਂ ਜਾਮ ਕਰਦਾ, ਡੀਸੀ ਦਾ ਦਫ਼ਤਰ ਘੇਰਦਾ, ਕੀ ਭਾਰਤ ਦੀ ਪ੍ਰਭੂਸੱਤਾ ਉਹਦੇ ਨਾਲ ਢਹਿ ਢੇਰੀ ਹੋ ਜਾਊ? ਇਸ ਨੂੰ ਕਹਿੰਦੇ ਨੇ ਪਾਪਾਂ ਦਾ ਅੰਦਰਲਾ ਡਰ, ਜਿਹੜਾ ਰਾਤ ਦਿਨ ਭਾਰਤੀ ਹਾਕਮਾਂ ਨੂੰ ਸਤਾਉਂਦਾ ਹੈ। ਉਹ ਜੇ ਇਸ਼ਾਰਿਆਂ ਦੇ ਨਾਲ ਹੀ ਤੁਹਾਡਾ ਮੁਲਕ ਢਹਿ ਢੇਰੀ ਹੋਣ ਦੇ ਕੰਢੇ ਤੇ ਖੜ੍ਹਾ ਹੈ, ਤੇ ਇਸ ਨੂੰ ਬਚਾ ਕੌਣ ਸਕਦਾ? ਫਿਰ ਤੈਨੂੰ ਕੋਈ ਵੀ ਨਹੀਂ ਬਚਾ ਸਕਦਾ। ਜੇ ਇਹ ਲਿਖਣ ਤੇ ਬੋਲਣ ਦੇ ਨਾਲ ਢਹਿ ਢੇਰੀ ਹੋਣ ਦੇ ਕੰਢੇ ਤੇ ਖੜ੍ਹਾ ਹੈ, ਜੇ ਇਹ ਸੜਕਾਂ ਦੇ ਉੱਤੇ ਚੌਂਕੜੀ ਮਾਰ ਕੇ ਬਹਿਣ ਕੇ ਧਰਨਾ ਮਾਰਨ ਨਾਲ ਇਹ ਢਹਿਣ ਦੇ ਕਿਨਾਰੇ ਤੇ ਖੜ੍ਹਾ ਹੈ, ਜੇ ਇਹ ਡੀਸੀ ਦਾ ਦਫ਼ਤਰ ਘੇਰਨ ਨਾਲ ਢਹਿ ਢੇਰੀ ਹੋਣ ਦੇ ਕੰਢੇ ਤੇ ਖੜ੍ਹਾ, ਤੇ ਮੈਂ ਸੱਚ ਕਰਕੇ ਜਾਣਿਆ, ਮੈਂ ਭਵਿੱਖਬਾਣੀ ਕਰਦਾ ਇਹਦੀ ਦੇਸ਼ ਦੀ। ਪਹਿਲਾਂ ਤਾਂ ਮੈਂ ਸੋਚਦਾ ਸੀ ਵੀ ਕੁਝ ਸਾਲ ਲੱਗਣਗੇ, ਫਿਰ ਤੇ ਕੁਝ ਮਹੀਨੇ ਹੀ ਆਏ ਢਹਿ ਢੇਰੀ ਹੋਇਆ ਲਓ। ਤੁਸੀਂ ਦੁਨੀਆ ਨੂੰ ਡੈਮੋਕ੍ਰੇਸੀ ਦੇ ਲੋਕਤੰਤਰ ਦੀ ਨਵੀਂ ਵਿਆਖਿਆ ਦਿੱਤੀ ਹੈ। ਭਾਰਤ ਦੀ ਪ੍ਰਭਾ ਪ੍ਰਭੂ ਸੱਤਾ ਨੂੰ ਚੈਲੰਜ ਕਰਨ ਵਾਸਤੇ ਕਿਸੇ ਨੇ ਇਸ਼ਾਰਾ ਵੀ ਮਾਰ ਦਿੱਤਾ ਨਾ, ਅੱਖ ਮੀਟ ਕੇ ਟਰਨ ਕਰਕੇ, ਤੇ ਸਮਝ ਲਓ ਕਿ ਖਤਰਾ ਪੈਦਾ ਹੋ ਗਿਆ।
ਇਸ਼ਾਰਾ ਮਾਰਨ ਵਾਲਾ, ਅੱਖ ਝਮਕਣ ਵਾਲਾ, ਸੰਕੇਤ ਦੇਣ ਵਾਲਾ ਅੱਤਵਾਦੀ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਦੱਸਣਾ ਪਊਗਾ ਨਾ, ਫਿਰ ਉਹਦਾ ਮਤਲਬ ਉਹ ਟੈਰੋਰਿਸਟ ਹੈ। ਉਹ ਭਾਰਤੀ ਵਿਧਾਨ ਦੇ ਰੱਖਿਓ, ਮੁਹੰਮਦ ਸ਼ਾਹ ਦੀ ਗੱਲ ਯਾਦ ਆਈ। ਉਹ ਜੰਗਨਾਮੇ ਦੇ ਵਿੱਚ ਲਿਖਦਾ ਹੈ, ਪਿੱਛੋਂ ਬੈਠ ਸਰਦਾਰਾਂ ਗੁਰਮਤਾ ਕੀਤਾ, ਕੋਈ ਅਕਲ ਦਾ ਕਰੋ ਇਲਾਜ ਯਾਰੋ, ਮੁੱਠ ਮੀਟੀ ਸੀ ਇਸ Punjab ਦੀ ਜੀ, ਇਹਨਾਂ ਖੋਲ੍ਹ ਦਿੱਤਾ ਜੇ ਅੱਜ ਪਾਜ ਯਾਰੋ। ਹੁਣ Punjab ਦੀ ਥਾਂ ਤੇ ਭਾਰਤ ਲਿਖ ਲਈਏ, ਇੰਡੀਆ ਲਿਖ ਲਈਏ। ਮੁੱਠ ਮੀਟੀ ਸੀ ਇੰਡੀਆ ਭਾਰਤ ਦੀ, ਅੱਜ ਖੋਲ੍ਹ ਦਿੱਤਾ ਇਹਨਾਂ ਨੇ ਪਾਜ ਯਾਰੋ। ਜਦੋਂ ਅਕਲ ਦੇ ਇਲਾਜ ਦੀ ਸ਼ਾਹ ਮੁਹੰਮਦ ਗੱਲ ਕਰਨ ਡਿਆ ਨਾ, ਉਸ ਦਾ ਸਿੱਧਾ ਸਾਦਾ ਇਸ਼ਾਰਾ ਇਹੋ ਹੈ ਕਿ ਲੜਾਈਆਂ ਜੰਗਾਂ ਇਹ ਅਕਲ ਦੇ ਨਾਲ ਜਿੱਤੀਆਂ ਜਾਂਦੀਆਂ ਨੇ, ਕਦੇ ਜ਼ੋਰ ਨਾਲ ਨਹੀਂ ਜਿੱਤੀਆਂ ਜਾਂਦੀਆਂ। ਜੇ ਸਿਰਫ ਰਾਜ ਪ੍ਰਬੰਧ ਤੇ ਸ਼ਾਸਨ ਸਿਰਫ ਜ਼ੋਰ ਨਾਲ ਹੀ ਚੱਲਦਾ ਹੋਵੇ, ਜ਼ੋਰ ਤਾਂ ਫਿਰ ਗਧੇ 'ਚ ਵੀ ਬਥੇਰਾ, ਉਹ ਭਾਰ ਬਥੇਰਾ ਢੋ ਲੈਂਦਾ, ਹਾਥੀ 'ਚ ਵੀ ਜ਼ੋਰ ਬਥੇਰਾ, ਉਹ ਦਰਿਆਈ ਘੋੜਾ ਹੁੰਦਾ ਇੱਕ ਹਿੱਪੋ ਜਿਹਨੂੰ ਕਹਿੰਦੇ ਨੇ, ਇੱਕ ਉਹ ਗੈਂਡਾ ਹੁੰਦਾ, ਜ਼ੋਰ ਤਾਂ ਉਹਦੇ ਉਹਦੇ 'ਚ ਵੀ ਬਹੁਤ ਹੈ। ਅਸਲ ਵਿੱਚ ਇਹਨਾਂ ਨੇ ਉੱਨੀ ਸੌ ਸੰਤਾਲੀ ਤੋਂ ਇੱਕ ਫਾਰਮੂਲਾ ਜਿਹਾ ਫੜਿਆ ਸੀ ਕਿ ਵੱਡੇ ਵੱਡੇ ਬੋਰਡਾਂ ਦੇ ਉੱਤੇ ਲਿਖ ਕੇ ਲਾ ਦਿਓ, ਦੁਨੀਆ ਕਾ ਸਭ ਸੇ ਬੜਾ ਲੋਕਤੰਤਰ ਭਾਰਤ, ਭਾਰਤ ਏਕ ਭਾਸ਼ਾਏਂ ਅਨੇਕ, ਭਿੰਨ ਭਿੰਨ ਸੱਭਿਆਚਾਰੋਂ ਕਾ ਏਕ ਸਮੂਹ ਭਾਰਤ, ਕਸ਼ਮੀਰ ਸੇ ਲੇਕਰ ਕੰਨਿਆ ਕੁਮਾਰੀ ਤੱਕ ਭਾਰਤ ਏਕ ਹੈ। ਇਹਨਾਂ ਨੂੰ ਕੋਈ ਸਿਆਣਾ ਬੰਦਾ ਪੁੱਛੇ ਵੀ ਕੋਈ ਵਿਅਕਤੀ ਇਹ ਕਦੇ ਕਹਿੰਦਾ ਸੁਣਿਆ ਕਿ ਸਿਰ ਤੋਂ ਲੈ ਕੇ ਪੈਰਾਂ ਤੱਕ ਮੈਂ ਫਲਾਣਾ ਫਲਾਣਾ ਸਿੰਘ ਇੱਕੋ ਹੀ ਹਾਂ, ਮੈਂ ਕੋਈ ਫਲਾਣਾ ਫਲਾਣਾ ਕੁਮਾਰ ਸਿਰ ਤੋਂ ਲੈ ਕੇ ਪੈਰਾਂ ਤੱਕ ਇੱਕ ਹੀ ਹਾਂ, ਮੈਂ ਫਲਾਣਾ ਫਲਾਣਾ ਜੀ ਖਾਨ ਪੈਰਾਂ ਤੋਂ ਲੈ ਕੇ ਸਿਰ ਤੱਕ ਇੱਕ ਹੀ ਹਾਂ। ਇਹ ਗੱਲਾਂ ਉਦੋਂ ਕਰਨੀਆਂ ਪੈਂਦੀਆਂ, ਇਹ ਉਦੋਂ ਦੱਸਣੀਆਂ ਪੈਂਦੀਆਂ ਲੋਕਾਂ ਨੂੰ ਜਦੋਂ ਇੱਕ ਨਾ ਹੋਵੇ, ਪਤਾ ਹੋਵੇ ਕਿ ਇੱਕ ਨਹੀਂ ਹੈਗਾ, ਇਹ ਅਨੇਕ ਆ। ਜਦੋਂ ਲੋਕਾਂ ਨੂੰ ਇਸ ਗੱਲ ਦਾ ਪਤਾ ਹੋਵੇ ਕਿ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਭਾਰਤ ਕੋਈ ਇੱਕ ਉੱਕ ਨਹੀਂ, ਸੱਠ ਸੱਤਰ ਇਹਦੇ 'ਚ ਨਿੱਕੇ ਨਿੱਕੇ ਵੱਡੇ ਦੇਸ਼ ਨੇ ਜਿਹੜੇ ਅੰਗਰੇਜ਼ਾਂ ਨੇ ਇਕੱਠੇ ਕੀਤੇ ਆ। ਤੇ ਇਹਨਾਂ ਦੇ ਖਿੱਲਰਨ ਦੀ ਵਜ੍ਹਾ ਕੀ ਹੈ, ਜਾਂ ਖਿੱਲਰ ਜਾਣ ਦਾ ਡਰ ਪੈਦਾ ਕਿੱਥੋਂ ਹੋਇਆ, ਪ੍ਰਭੂ ਸੱਤਾ ਨੂੰ ਖਤਰਾ ਕਿਹਨੇ ਪੈਦਾ ਕੀਤਾ? ਕੀ ਸਿੱਖਾਂ ਨੇ ਕੋਈ ਲਾਲ ਕਿਲ੍ਹੇ 'ਤੇ ਤੋਪ ਚਲਾਈ ਸੀ ਜਾਂ ਭਾਰਤੀ ਪਾਰਲੀਮੈਂਟ ਦੇ ਉੱਤੇ ਤੋਪ ਚਲਾਈ ਸੀ? ਕੀ ਕਸ਼ਮੀਰ ਵਾਲਿਆਂ ਨੇ, ਕੀ ਨਾਗਾਲੈਂਡ ਵਾਲਿਆਂ ਨੇ, ਕੀ ਮੀਜ਼ੋ ਵਾਲਿਆਂ ਨੇ, ਜਾਂ ਕਿਸੇ ਨੇ ਵੀ ਜਿਹੜੇ ਭਾਰਤ ਦੇ ਵਿਰੁੱਧ ਇਸ ਵੇਲੇ ਲਹਿਰਾਂ ਦੇ ਵਿੱਚ ਚਲਾ ਰਹੇ ਨੇ, ਉਹਨਾਂ ਨੇ ਕੋਈ ਬਹੁਤ ਵੱਡਾ ਇਹਨਾਂ ਦੀ ਪ੍ਰਭੂ ਸੱਤਾ ਦੇ ਉੱਤੇ ਹਮਲਾ ਕੀਤਾ ਹੋਵੇ? ਹੋਰ ਕਿਸੇ ਨੇ ਤਾਂ ਭਾਵੇਂ ਕੀਤਾ ਹੋਵੇ, ਸਿੱਖਾਂ ਨੇ ਤਾਂ ਨਹੀਂ ਕੀਤਾ ਅਜੇ ਤੱਕ। ਸਿੱਖਾਂ ਨੇ ਤਾਂ ਘਰ ਚੜ੍ਹ ਕੇ ਆਇਆਂ ਦਾ ਹੀ ਜਵਾਬ ਦਿੱਤਾ ਅੱਗਿਓਂ। ਤੇ ਹੁਣ ਤਾਂ ਅਸੀਂ ਉਹ ਵੀ ਫੈਸਲਾ ਕਰ ਲਿਆ ਵੀ ਜੇ ਇਹਨਾਂ ਨੂੰ ਅੱਗੇ ਜਵਾਬ ਦਈਏ ਤੇ ਇਹ ਕਹਿੰਦੇ ਨੇ ਟੈਰੋਰਿਸਟ ਇਹਨਾਂ ਨੇ ਹਥਿਆਰ ਚੱਕੇ ਆ, ਤੇ ਚਲੋ ਕੋਈ ਨਹੀਂ, ਅਸੀਂ ਸ਼ਾਂਤਮਈ ਫਿਰ ਕੁੱਟ ਖਾ ਲੈਂਦੇ ਹਾਂ, ਚਲੋ ਸ਼ਾਂਤਮਈ ਮੁਜ਼ਾਹਰੇ ਕਰ ਲੈਂਦੇ ਹਾਂ, ਸ਼ਾਂਤਮਈ ਲਿਖ ਲੈਂਦੇ ਹਾਂ, ਸ਼ਾਂਤਮਈ ਬੋਲ ਲੈਂਦੇ ਹਾਂ, ਸ਼ਾਂਤਮਈ ਵੋਟਾਂ ਪਾ ਲੈਂਦੇ ਹਾਂ। ਉਹ ਧਾਰਾ ਇੱਕ ਸੌ ਤੇਰਾਂ ਰਾਹੀਂ ਹੁਣ ਇਹ ਵੀ ਦੱਸਣ ਡਿਆ ਹੈ ਕਿ ਜੇ ਤੁਸੀਂ ਇਸ਼ਾਰਾ ਵੀ ਮਾਰੋਗੇ ਤਾਂ ਵੀ ਤੁਸੀਂ ਅੱਤਵਾਦੀ ਆ। ਹੁਣ ਤਾਂ ਸ਼ਾਂਤਮਈ ਇਸ਼ਾਰੇ ਵੀ ਤੇ ਧਰਨੇ ਵੀ ਇਹਨਾਂ ਨੂੰ ਹਜਮ ਨਹੀਂ ਹੋਣ ਲੱਗੇ। ਜਿਹੜਾ ਇਹਨਾਂ ਧਾਰਾ ਇੱਕ ਸੌ ਤੇਰਾਂ ਦੇ ਵਿੱਚ ਉਹਨੇ ਇਹ ਲਿਖਿਆ ਨਾ ਕਿ ਜੇ ਪੁਲਿਸ ਨੂੰ ਬਲ ਪ੍ਰਯੋਗ ਕਰਨ ਵਾਸਤੇ ਬਾਹਰੋਂ ਲੋਕਾਂ ਦੀ ਮਦਦ ਵੀ ਲੈਣੀ ਪਵੇ ਤਾਂ ਲੈ ਸਕਦੇ ਆ। ਇੱਦਾਂ ਦਾ ਕਾਨੂੰਨ ਇੱਕ ਮਿਲਟਰੀ ਵਾਸਤੇ, ਫੌਜ ਵਾਸਤੇ ਵੀ ਬਣਾ ਛੱਡੋ ਵੀ ਜੇ ਚੀਨ ਦੇ ਕੋਲੋਂ ਤੁਹਾਡਾ ਕੋਈ ਧੱਕਾ ਹੁੰਦਾ, ਕੋਈ ਲਦਾਖ ਵਿੱਚੋਂ ਤੁਹਾਡਾ ਥਾਂ ਖੋਹਦਾ, ਜੇ ਉਹ ਤੁਹਾਡੇ ਬਾਰਡਰਾਂ ਦੇ ਅੰਦਰ ਆਣ ਵੜਿਆ, ਜੇ ਇਸ ਨੇ ਅਰੁਣਾਚਲ ਪ੍ਰਦੇਸ਼ ਬਾਹਰੋਂ ਬਾਹਰੋਂ ਸਾਰਾ ਹੀ ਮੱਲ ਲਿਆ, ਬਈ ਸਾਡੇ ਕੋਲ ਫੌਜ ਥੋੜ੍ਹੀ ਹੈ, ਬੰਦੂਕਾਂ ਥੋੜ੍ਹੀਆਂ, ਗੋਲੀ ਸਿੱਕਾ ਹੈ ਨਹੀਂ, ਗਰੀਬ ਹਾਂ ਅਸੀਂ, ਤੇ ਚਲੋ ਆਹ ਜਿਹੜਾ ਇੱਕ ਸੌ ਚਾਲੀ ਕਰੋੜ ਕੀ ਇਹਨਾਂ ਨੂੰ, ਇਹਨੂੰ ਕੀ ਕਰਨਾ, ਇਹਨਾਂ ਨੂੰ ਇਕੱਠੇ ਕਰਕੇ ਚੀਨ ਦੇ ਉੱਤੇ ਹੱਲਾ ਬੋਲ ਦਿਓ ਹੱਥੋਂ ਹੱਥੀ। ਉਹ ਤੁਹਾਡੇ ਆਰ ਐਸ ਐਸ ਵਾਲੇ ਕਿੰਨੇ ਟ੍ਰੇਨਡ ਨੇ, ਕਿੰਨੇ ਬਹਾਦਰ ਯੋਧੇ ਨੇ, ਦੇਖਿਆ ਡਾਂਗ ਕਿੱਦਾਂ ਚਲਾਉਂਦੇ, ਨਿੱਕਰ ਪਾ ਕੇ ਪੜਕ ਪੜਕ ਡਾਂਗ ਮਾਰਦੇ ਖੱਬੇ ਸੱਜੇ। ਉਹ ਉਹ ਯਾਰ ਲਾਓ ਉਹਨਾਂ ਨੂੰ ਬਾਰਡਰ ਦੇ ਉੱਤੇ। ਤੇ ਉਹ ਜਿਹੜਾ ਚੀਨ ਨੇ ਸੈਂਤੀ ਹਜ਼ਾਰ ਵਰਗ ਕਿਲੋਮੀਟਰ ਖੋਹਿਆ ਨਾ, ਸੈਂਤੀ ਪੁਆਇੰਟ ਪੰਜ, ਸਾਢੇ ਸੈਂਤੀ ਹਜ਼ਾਰ ਵਰਗ ਕਿਲੋਮੀਟਰ ਥਾਂ ਖੋਹਿਆ ਯਾਰ, ਉਹ ਵਾਪਸ ਲੈ ਲਓ, ਸੱਦੋ ਇਹਨਾਂ ਨੂੰ, ਬਲ ਪ੍ਰਯੋਗ ਬਾਹਰੋਂ ਲੈ ਲਓ। ਇੱਕ ਪੱਖ ਦੇ ਉੱਤੇ ਗੱਲ ਕਿਤੇ ਮੈਂ ਭੁੱਲ ਨਾ ਜਾਵਾਂ, ਮੈਂ ਉਹ ਵੀ ਕਰ ਲਵਾਂ। ਹੁਣ ਇਸ਼ਾਰੇ ਕਰਨ ਦੇ ਨਾਲ, ਲਿਖਣ ਜਾਂ ਬੋਲਣ ਦੇ ਨਾਲ, ਧਰਨਾ ਦੇਣ, ਮੁਜ਼ਾਹਰਾ ਕਰਨ, ਇਕੱਠੇ ਹੋਣ, ਡੀ ਸੀ ਦਾ ਦਫ਼ਤਰ ਘੇਰਨ ਨਾਲ ਕੀ ਇਹ ਭਾਰਤ ਸਰਕਾਰ ਦੇ ਖਿਲਾਫ ਹੈ? ਕੀ ਇਹ ਭਾਰਤ ਸਰਕਾਰ ਦੀ ਨਿੰਦਾ ਕਰਨਾ ਹੈ? ਕੀ ਇਹ ਭਾਰਤ ਸਰਕਾਰ ਵਿਰੁੱਧ ਕੋਈ ਲਾਮਬੰਦੀ ਹੈ, ਕੋਈ ਜੰਗ ਦਾ ਐਲਾਨ ਹੈ? ਇੱਥੋਂ ਸਪਸ਼ਟ ਹੁੰਦਾ ਹੈ ਕਿ ਇਹਨਾਂ ਨਲਾਇਕਾਂ ਨੂੰ ਰਾਜ ਦੀ ਸਮਝ ਨਹੀਂ, ਇਹਨਾਂ ਨੂੰ ਪਤਾ ਹੀ ਨਹੀਂਗਾ ਰਾਜ ਹੁੰਦਾ ਕੀ ਹੈ, ਇਹਨਾਂ ਨੂੰ ਪਤਾ ਹੀ ਨਹੀਂਗਾ ਰਾਜ ਕਰੀਦਾ ਕਿਵੇਂ ਹੈ। ਜੇ ਕਿਤੇ ਇੱਦਾਂ ਦੀਆਂ ਕਰਤੂਤਾਂ ਨਾ ਕਰਦੇ, ਸਾਨੂੰ ਸਾਰੀ ਜ਼ਿੰਦਗੀ ਸਮਝ ਨਹੀਂ ਲੱਗਣੀ ਵੀ ਇਹ ਚੌਦਾਂ ਸਦੀਆਂ ਗੁਲਾਮ ਰਹੇ ਕਿਉਂ। ਨਹੀਂ ਸਾਨੂੰ ਸਮਝ ਲੱਗਣੀ ਸੀ ਜਿੰਨਾ ਮਰਜ਼ੀ ਪੜ੍ਹ ਲੈਂਦੇ। ਮੈਂ ਕਈ ਵਾਰੀ ਆਪਣੇ ਤੌਰ 'ਤੇ ਸੱਚ ਕਰਕੇ ਜਾਣੇ, ਮੈਂ ਸੁੱਤਾ ਪਿਆ ਰਾਤ ਸੋਚਦਾ ਹੁੰਦਾ ਵੀ ਚੌਦਾਂ ਸਦੀਆਂ ਬੜੀਆਂ ਹੁੰਦੀਆਂ, ਬਹੁਤੇ ਤਾਂ ਆਪਾਂ ਹਜ਼ਾਰ ਸਾਲ ਹੀ ਕਹੀ ਜਾਂਦੇ ਹਾਂ, ਚਲੋ ਆਪਾਂ ਚਾਰ ਘਟਾ ਲੈਂਦੇ ਹਾਂ, ਹਜ਼ਾਰ ਸਾਲ ਹੀ ਰੱਖ ਲਓ, ਹਜ਼ਾਰ ਸਾਲ ਥੋੜ੍ਹਾ ਵਾ, ਕਿਤੇ ਦਸ ਸਦੀਆਂ ਨੇ। ਇੱਕ ਕੌਮ ਲਗਾਤਾਰ ਦਸ ਸਾਲ ਗੁਲਾਮ ਰਹਿੰਦੀ ਆ, ਉਹਦੀ ਵਜ੍ਹਾ ਕੀ ਆ? ਇਹ ਬੋਲਦੇ ਕਿਉਂ ਨਹੀਂ, ਇਹ ਲੜੇ ਕਿਉਂ ਨਹੀਂ, ਇਹ ਹਿੱਲੇ ਕਿਉਂ ਨਹੀਂ, ਇਹ ਖੁੱਡਾਂ 'ਚ ਕਿਉਂ ਵੜੇ ਰਹੇ? ਇਹਨਾਂ ਦੀ ਕਮਜ਼ੋਰੀ ਦਾ ਇੱਕੋ ਇੱਕ ਕਾਰਨ ਆ, ਉਹ ਹੈਗਾ ਬੇਲੋੜਾ ਹੰਕਾਰ ਕਿ ਮੈਂ ਬ੍ਰਾਹਮਣ ਹਾਂ, ਸਾਰਾ ਗਿਆਨ ਤੇ ਅਕਲ ਮੇਰੇ ਪਾਸ ਹੈ, ਤੇ ਮੈਂ ਨਾ ਆਹ ਪੱਤਰੀਆਂ ਜਿਹੀਆਂ ਬਣਾ ਕੇ ਤੇ ਗ੍ਰਹਿਾਂ ਦੀਆਂ ਦਿਸ਼ਾ ਦੁਸ਼ਾ ਪੜ੍ਹ ਪੁੜ੍ਹ ਕੇ ਸਾਰਾ ਕੁਛ ਹੀ ਕਰ ਸਕਦਾ। ਕੋਈ ਇੱਦਾਂ ਦੀ ਪੱਤਰੀ ਪੁੱਤਰੀ ਖੋਲ੍ਹ ਕੇ ਦੇਖੋ ਹਾਂ ਭਾਰਤ ਸਰਕਾਰੇ ਵੀ ਕੋਈ ਮਤਲਬ ਹੈ ਇੱਦਾਂ ਦਾ ਕੋਈ ਗ੍ਰਹਿ ਗੁਰੂ ਤੁਹਾਡੇ ਹੱਕ 'ਚ ਵੀ ਚੀਨ ਕੋਲੋਂ ਜੁੱਤੀਆਂ ਪੈਣਗੀਆਂ ਕਿ ਨਹੀਂ ਪੈਣਗੀਆਂ? ਕਾਨੂੰਨ ਬਣਾਉਣ ਦੀ ਕੀ ਲੋੜ ਹੈ? ਨਿੰਬੂ ਤੇ ਮਿਰਚਾਂ ਹੀ ਟੰਗ ਲਓ ਬੂਹਿਆਂ ਕੰਧਾਂ ਦੇ ਉੱਤੇ, ਜਹਾਜ਼ਾਂ, ਤੋਪਾਂ ਤੇ ਜਿੰਨਾ ਵੀ ਤੁਹਾਡੇ ਕੋਲ ਮਿਲਟਰੀ ਦਾ ਸਮਾਨ ਆ ਨਾ, ਉਹ ਤੇ ਸਾਰਿਆਂ ਦੇ ਉੱਤੇ ਨਾਰੀਅਲ ਟੰਗ ਦਿਓ ਉਹਦੇ ਤੇ। ਇਹ ਸਾਰੀ ਵਿਚਾਰਧਾਰਾ ਸਦੀਆਂ ਤੋਂ ਤੁਸੀਂ ਫੈਲਾਈ ਹੋਈ ਹੈ ਨਾ, ਲੋਕਾਂ ਨੂੰ ਤੁਸੀਂ ਬੇਵਕੂਫ ਬਣਾ ਰਹੇ ਹੋ ਨਾ ਕਿ ਗ੍ਰਹਿਾਂ ਦੀ ਦਿਸ਼ਾ ਪੰਡਤ ਜੀ ਬਦਲ ਦੇਣਗੇ, ਵਾਸਤੂ ਸ਼ਾਸਤਰ ਦੇ ਨਾਲ ਸਾਰੇ ਗ੍ਰਹਿ ਟਲ ਜਾਂਦੇ ਆ ਤੇ ਸਾਰਾ ਕੁਛ ਬੰਦੇ ਦਾ ਸਹੀ ਸਲਾਮਤ ਹੋ ਜਾਂਦਾ। ਤੇ ਭਾਰਤ ਦਾ ਗ੍ਰਹਿ ਵੀ ਹੁਣ ਟਾਲ ਲਓ ਜਿਹੜਾ ਸਿਰ ਤੇ ਖੜ੍ਹਾ ਹੈ। ਭਾਰਤ ਦੇ ਸਿਰ ਤੇ ਤੇ ਇਸ ਵੇਲੇ ਬਹੁਤ ਵੱਡਾ ਗ੍ਰਹਿ ਇਕੱਲਾ ਬੰਗਲਾਦੇਸ਼ ਹੀ ਬਣ ਕੇ ਖੜ੍ਹਾ ਹੈ। ਚੀਨ ਤਾਂ ਵੈਸੇ ਹੀ ਬੜਾ ਤਗੜਾ ਹੈ। ਇੱਕ ਪਾਸੇ ਪਾਕਿਸਤਾਨ ਨੇ ਘੇਰਿਆ, ਇਹ ਰਾਹੂ ਕੇਤੂ ਤਾਂ ਦੋ ਹੁੰਦੇ, ਇੱਥੇ ਤੇ ਤਿੰਨ ਨੇ, ਤਿੰਨਾਂ ਨੇ ਘੇਰਿਆ। ਇਹਦਾ ਕੋਈ ਕਰੋ ਇਲਾਜ। ਲੱਭੋ ਕਾਲੀਆਂ, ਲਾਲ, ਹਰੀਆਂ, ਪੀਲੀਆਂ ਮਿਰਚਾਂ, ਨਿੰਬੂ ਲਿਆਓ, ਪਰੰਦੀ, ਸੰਧੂਰ, ਜੋ ਜੋ ਵੀ ਤੁਸੀਂ ਡਰਾਮਾ ਕਰਦੇ ਹੁੰਦੇ ਆ, ਨਾਰੀਅਲ ਭੰਨ ਕੇ ਕਰੋ ਕਿਸੇ ਦੇਵਤੇ ਦੀ ਪੂਜਾ। ਇਹ ਪ੍ਰਭੂ ਜੀ ਵੀ ਕਿਸੇ ਤਰੀਕੇ ਸਾਡੇ ਭਾਰਤ ਦੇ ਉੱਤੇ ਜਿਹੜਾ ਮਾੜਾ ਗ੍ਰਹਿ ਚੱਲ ਰਿਹਾ ਨਾ, ਇਹ ਟਲ ਜਾਵੇ। ਇਹ ਤਾਂ ਹੋ ਗਿਆ ਨਾ ਪੰਡਤ ਜੀ ਦਾ ਗਿਆਨ ਸਾਰਾ ਹੀ। ਹੁਣ ਮੈਂ ਤੁਹਾਨੂੰ ਆਪਣਾ ਗਿਆਨ ਦੱਸਦਾ ਕਿ ਗੁਰਸਿੱਖ ਤੇ ਗੁਰੂ ਖਾਲਸੇ ਦਾ ਗਿਆਨ ਕੀ ਕਹਿੰਦਾ। ਉਹ ਪੰਡਤ ਜੀ ਗਿਆਨ ਇਹ ਹੈ ਕਿ ਬਾਣੀ ਕਹਿੰਦੀ ਕਿ ਤੂੰ ਆਪੇ ਬੀਜ ਤੇ ਆਪੇ ਹੀ ਖਾ। ਜੇ ਤੂੰ ਕਿਸੇ ਦੇ ਚਪੇੜ ਮਾਰੇਗਾ ਨਾ ਤੇ ਅੱਗੇ ਘਸੁੰਨ ਵੱਜਣਾ ਮੂੰਹ ਦੇ ਉੱਤੇ। ਜੇ ਕਿਸੇ ਦੇ ਘਰ ਅੱਗੇ ਟੋਇਆ ਪੁੱਟੇਗਾ ਨਾ ਤੇ ਤੁਹਾਡੇ ਵਿਹੜੇ ਦੇ ਵਿੱਚ ਤੇ ਕੱਲੇ ਕੱਲੇ ਘਰ ਦੇ ਵਿੱਚ ਟੋਏ ਟੋਏ ਪੁੱਟ ਹੋ ਜਾਣੇ, ਕਿਉਂਕਿ ਇਹ ਪਰਮੇਸ਼ਰ ਦਾ ਵਿਧੀ ਵਿਧਾਨ ਹੈ।
ਜੋ ਕਿਸੇ ਨੂੰ ਦਿਓਗੇ ਉਹ ਦਸ ਗੁਣਾ ਜ਼ਿਆਦਾ ਹੋ ਕੇ ਵਾਪਸ ਮੁੜੇਗਾ। ਤੁਸਾਂ ਇਹ ਤੋਪਾਂ ਤੇ ਟੈਂਕ ਦਰਬਾਰ ਸਾਹਿਬ ਤੇ ਚਾੜ੍ਹੇ ਸੀ ਨਾ, ਹੁਣ ਸੁਣੋ ਮੈਂ ਭਵਿੱਖਬਾਣੀ ਤੁਹਾਡੀ ਲੱਗਾ ਕਰਨ। ਇਹੀ ਤੋਪਾਂ ਟੈਂਕਾਂ ਦੇ ਰੂਪ ਵਿੱਚ ਪਤਾ ਨਹੀਂ ਕਿੰਨੇ ਗੁਣਾ ਵੱਡਾ ਹੋ ਕੇ ਤੁਹਾਡੇ ਵੱਲ ਵਾਪਸ ਮੁੜਨਾ, ਕਿੱਧਰੋਂ ਮੁੜਨਾ ਉਹ ਰੱਬ ਜਾਣੇ, ਪਰ ਮੁੜੇਗਾ ਜ਼ਰੂਰ। ਇਹ ਲਿਖ ਲਓ ਇੱਥੇ ਡਾਇਰੀ ਦੇ ਵਿੱਚ, ਪੱਕਾ ਮੁੜੇਗਾ ਇਹ। ਤੁਸਾਂ ਲੋਕਾਂ ਦਾ, ਆਪਣੇ ਹੀ ਦੇਸ਼ ਦੇ ਲੋਕਾਂ ਦਾ ਤੁਸੀਂ ਜੀਣਾ ਹਰਾਮ ਕੀਤਾ ਹੈ। ਇੱਕ ਬੰਨੇ ਇਸ ਨੂੰ ਦੇਸ਼ ਕਹੀ ਜਾਂਦੇ ਹਾਂ ਵੀ ਏਕਤਾ ਅਖੰਡਤਾ ਵੀ ਚਾਹੁੰਦੇ ਹਾਂ, ਦੂਜੇ ਬੰਨੇ ਤੁਸਾਂ ਲੋਕਾਂ ਦਾ ਸਾਹ ਲੈਣਾ ਵੀ ਬੰਦ ਕੀਤਾ ਹੋਇਆ। ਹੁਣ ਬੰਦੇ ਨੇ ਕਿਤੇ ਸਹਿ ਸੁਭਾਅ ਭੁਲੇਖੇ ਨਾਲ ਬੱਸ ਰੁਕਣ ਦਾ ਕਿਤੇ ਇਸ਼ਾਰਾ ਕਰ ਦਿੱਤਾ ਤਾਂ ਹੁਣ ਤੇ ਇਸ਼ਾਰਾ ਕਰਨਾ ਵੀ ਅੱਤਵਾਦੀ ਹੋ ਗਿਆ, ਤੇ ਫਿਰ ਬੰਦੇ ਤੇ ਤਾਂ ਕੇਸ ਪੈ ਜੂ ਨਾ। ਹੁਣ ਤੁਹਾਡੇ ਇਸ ਕਾਨੂੰਨ ਦੇ ਉੱਤੇ ਹੱਸੀਏ ਕਿ ਰੋਈਏ? ਮੈਨੂੰ ਤਾਂ ਲੱਗਦਾ ਸਾਰਾ ਸੰਸਾਰ ਹੀ ਹੱਸੂਗਾ ਤੇ ਰੋਵੋਗੇ ਤੁਸੀਂ। ਪੰਜਾਬੀ ਦੀ ਕਹਾਵਤ, ਆਪੇ ਫੱਥ ਲਈਏ ਤੈਨੂੰ ਕੌਣ ਛਡਾਵੇ। ਮੱਕੜੀ ਨੂੰ ਥੋੜ੍ਹੀ ਪਤਾ ਸੀ ਕਿ ਮੈਂ ਜਾਲ ਜਿਹੜਾ ਬਣਾਉਣ ਡਈ ਹਾਂ ਮੈਂ ਇਹ 'ਚ ਹੀ ਫਸ ਕੇ ਮਰ ਜਾਣਾ। ਜੇ ਮੱਕੜੀ ਨੂੰ ਇੰਨੀ ਅਕਲ ਹੋਵੇ ਤਾਂ ਜਾਲ ਬਣਾਵੇ ਕਾਹਦੇ ਲਈ? ਹੁਣ ਕੋਈ ਮੱਕੜੀ ਨੂੰ ਪੁੱਛੇ ਵੀ ਤੂੰ ਜਾਲ ਬਣਾ ਕਾਹਦੇ ਲਈ ਆ, ਤੂੰ ਇਹਦੇ ਵਿੱਚ ਕਿਹੜਾ ਐਫ ਸੋਲਾਂ ਜਹਾਜ਼ ਨੂੰ ਫਸਾਉਣਾ, ਤੂੰ ਉੱਡਦੇ ਆਉਂਦੇ ਨੂੰ ਵਿੱਚ ਵੀ ਫੜ ਲੈਣਾ ਤੂੰ ਬਾਅਦ 'ਚ ਉਹਨੂੰ, ਹੈ ਨਾ? ਜਾਂ ਤੇਰੇ ਬਣਾਏ ਹੋਏ ਜਿਹੜੇ ਜਾਲ ਨੇ ਵੀ ਮੱਕੜੀ ਜਾਲ, ਵੀ ਇਹਦੇ ਵਿੱਚ ਕਿਹੜਾ ਉਹ ਕਬੂਤਰ ਉੱਡ ਕੇ ਫਸ ਜਾਣਾ ਜਿਹੜਾ ਬਾਅਦ 'ਚ ਤੂੰ ਉਹਨੂੰ ਖਾ ਲੇਂਗੀ। ਬਿਲਕੁਲ ਇਹੋ ਮੱਕੜ ਜਾਲ ਪੰਡਤ ਜੀ ਲੱਗੇ ਨੇ ਬਣਾਉਣ, ਤੇ ਪੰਡਤ ਜੀ ਹੁਣ ਇਹਦੇ ਵਿੱਚ ਫਸੇ ਲੱਤਾਂ ਮਾਰਦੇ ਨੇ। ਜਿੱਥੋਂ ਇੱਕ ਗੱਲ ਸਪਸ਼ਟ ਹੋ ਗਈ ਕਿ ਜਿੰਨੀ ਕੁ ਅਕਲ ਮੱਕੜੀ ਨੂੰ ਆ ਨਾ, ਉਨੀ ਕੁ ਅਕਲ ਇਹਨਾਂ ਨੂੰ ਆ। ਚਲੋ ਅਸੀਂ ਕਿਹੜਾ ਹੁਣ ਇਹਨਾਂ ਨੂੰ ਅਕਲ ਦੇਣ ਦਾ ਠੇਕਾ ਲਿਆ ਆ, ਬਥੇਰੀ ਅਕਲ ਦਿੱਤੀ। ਉੱਨੀ ਸੌ ਸੰਤਾਲੀ ਵਿੱਚ ਅਸੀਂ ਨਾਲ ਰਲੇ ਸੀ ਇਹਨਾਂ ਦੇ, ਇਕਾਹਠ, ਬਾਹਠ ਤੇ ਇਕਹੱਤਰ ਦੀਆਂ ਜੰਗਾਂ ਵਿੱਚ, ਫਿਰ ਆ ਕੀ ਆ ਆਪਣਾ ਜਿਹੜੀ ਕਾਰਗਿਲ ਦੀ ਜੰਗ ਲੱਗੀ ਉਹਦੇ ਵਿੱਚ ਵੀ ਬਥੇਰਾ ਸਿੱਖਾਂ ਨੇ ਆਪਣਾ ਹਿੱਸਾ ਪਾਇਆ। ਭੁੱਖਿਆਂ ਦੇ ਢਿੱਡ ਭਰੇ ਨੇ Punjab ਨੇ, ਬੇਅੰਤ ਝੋਨਾ ਚੌਲ ਕਣਕ ਦਾ ਅੰਬਾਰ ਲਾ ਛੱਡੇ ਪਹਾੜਾਂ ਦੇ ਪਹਾੜ। ਗੁਰੂ ਤੇਗ ਬਹਾਦਰ ਸਾਹਿਬ ਨੇ ਤਾਂ ਆਪਣਾ ਸਿਰ ਤੱਕ ਹੀ ਦੇ ਦਿੱਤਾ, ਇਹਨਾਂ ਨੂੰ ਕੋਈ ਗੱਲ ਵੀ ਹਜਮ ਨਹੀਂ ਹੋਈ। ਨਾ ਗੁਰੂ ਤੇਗ ਬਹਾਦਰ ਸਾਹਿਬ ਦੀ ਕੁਰਬਾਨੀ ਇਹਨਾਂ ਨੂੰ ਹਜਮ ਹੋਈ, ਨਾ ਉੱਨੀ ਸੌ ਸੰਤਾਲੀ ਵਿੱਚ ਏਕਤਾ ਦੇ ਮਦਈ ਬਣ ਕੇ ਸਿੱਖਾਂ ਦਾ ਭਾਰਤ ਦੇ ਨਾਲ ਰਹਿਣਾ ਇਹਨਾਂ ਨੂੰ ਮੁਆਫਕ ਆਇਆ, ਹਜਮ ਹੋਇਆ। ਲੜਾਈਆਂ ਦੇ ਵਿੱਚ ਪਾਏ ਹੋਏ ਯੋਗਦਾਨ ਇਹਨਾਂ ਨੂੰ ਹਜਮ ਨਹੀਂ ਹੋਏ। ਅੰਨ ਦਾਣਾ ਪੈਦਾ ਕਰਕੇ ਨਾ ਭੁੱਖਿਆਂ ਨੂੰ ਰੋਟੀ ਖਾਣ ਲਾਤਾ, ਉਹ ਇਹਨਾਂ ਨੂੰ ਹਜਮ ਨਹੀਂ ਹੋਇਆ। ਤੇ ਹੁਣ ਇਹਦੇ ਵਿੱਚ ਭਾਈ ਸਾਡਾ ਸਿੱਖਾਂ ਦਾ ਕੀ ਕਸੂਰ ਆ? ਸਾਡਾ ਤੇ ਕਸੂਰ ਤੇ ਗਲਤੀ ਉਹ ਉੱਨੀ ਸੌ ਸੰਤਾਲੀ ਵਾਲੀ ਸੀ, ਜਿਸ ਨੂੰ ਹੁਣ ਸਿੱਖ ਤੁਹਾਨੂੰ ਪਤਾ ਰੈਫਰੈਂਡਮ ਕਰਾ ਕੇ ਸੁਧਾਰਨ ਲੱਗੇ ਹੋਏ ਆ, ਤਾਂ ਸੁਧਾਰ ਅਸੀਂ ਲੈਣੀ ਆ, ਛੇਤੀ ਸੁਧਰ ਜਾਣੀ ਆ, ਮਹਾਰਾਜ ਨੇ ਕਿਰਪਾ ਕਰ ਦੇਣੀ ਆ। ਮੈਂ ਇਹਨਾਂ ਦੇ ਕਾਨੂੰਨ ਬਾਰੇ ਤੁਹਾਨੂੰ ਦੱਸਣਾ ਚਾਹੁੰਦਾ ਸੀਗਾ ਦੇਸੀ ਤਰੀਕੇ ਨਾਲ, ਸਰਲ ਤੇ ਸਿੱਧੇ ਸਾਦੇ ਢੰਗ ਨਾਲ, ਤੇ ਮੈਂ ਉਹਨੂੰ ਆਪਣੇ ਤਰੀਕੇ ਨਾਲ ਤੁਹਾਨੂੰ ਸਮਝਾ ਦਿੱਤਾ। ਤੁਸੀਂ ਆਪਣੇ ਤੌਰ ਤੇ ਖੋਜ ਕਰ ਲਿਓ ਕਿ ਜੋ ਮੈਂ ਦੱਸਿਆ ਸਹੀ ਹੈ ਕਿ ਗਲਤ ਹੈ। ਕਿਉਂਕਿ ਜਿਹਨੂੰ ਅਸੀਂ ਦੇਸ਼ ਮੰਨੀ ਬੈਠੇ ਹਾਂ ਨਾ, ਜਿੱਥੇ ਅਸੀਂ ਬੜਾ ਚਾਅ ਚਾਅ ਨਾਲ ਗਾਉਂਦੇ ਹਾਂ, ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ ਹਮਾਰਾ, ਜਨ ਗਨ ਮਨ ਅਧਿਨਾਇਕ ਜਯਾ ਹੋ, ਹਰ ਗੱਲ ਦੇ ਵਿੱਚ ਜਯਾ ਹੋ ਜਯਾ ਹੋ ਜਯਾ ਹੋ। ਕਿਹੜੀ ਜਯਾ? ਇਹ ਜਯਾ ਜੋ ਹੈ ਕੋਈ ਨਹੀਂ ਹੋਣੀ, ਹੁਣ ਤਾਂ ਢਹਿ ਢੇਰੀ ਹੋਣਾ ਤੁਸੀਂ। ਤੇ ਸਾਡੀ ਅਰਦਾਸ ਆ ਸੱਚੇ ਪਾਤਸ਼ਾਹ ਜਿੰਨੀ ਜਲਦੀ ਤੁਹਾਨੂੰ ਢਹਿ ਢੇਰੀ ਕਰੇ, ਉਨਾ ਹੀ ਮਨੁੱਖਤਾ ਦਾ ਭਲਾ ਹੈ। ਅੱਜ ਇਸ ਤਰ੍ਹਾਂ ਦੇ ਕਾਨੂੰਨ ਬਣੇ ਆ, ਢਹਿ ਢੇਰੀ ਹੋਣ ਵਾਲੇ ਪਾਸੇ ਤੁਰਿਆ ਹੈ। ਕੋਈ ਵੀ ਸਿੱਖ, ਕੋਈ ਵੀ ਹਿੰਦੂ, ਕੋਈ ਮੁਸਲਮਾਨ, ਕੋਈ ਈਸਾਈ ਭਾਈਚਾਰਾ, ਕੋਈ ਮਤਲਬ ਇਹ ਇਸ ਇਹਨਾਂ ਕਾਨੂੰਨਾਂ ਨੂੰ ਮਾਨਤਾ ਤੁਸੀਂ ਦਿਓਗੇ ਵੀ ਹਾਂ ਇਹ ਕਾਨੂੰਨ ਬਣਨਾ ਚਾਹੀਦਾ?
ਤੁਸਾਂ ਮੋਹਰ ਲਾ ਕੇ ਸਾਬਤ ਕਰ ਦਿੱਤਾ ਗੁਰੂ ਸਾਹਿਬ ਨੇ ਕਿਉਂ ਕਿਹਾ ਮੈਂ ਜਨੇਊ ਤੁਹਾਡਾ ਨਹੀਂ ਪਾਉਣਾ, ਕਿਉਂਕਿ ਨਾ ਤੁਹਾਡੇ 'ਚ ਸੰਤੋਖ ਆ, ਨਾ ਤੁਹਾਡੇ 'ਚ ਦਇਆ। ਜਿੱਥੇ ਦਇਆ ਨਾ ਹੋਵੇ ਉੱਥੇ ਧਰਮ ਨਹੀਂ ਹੁੰਦਾ, ਤੇ ਜਿੱਥੇ ਧਰਮ ਨਹੀਂ ਹੁੰਦਾ ਉੱਥੇ ਕੁਛ ਵੀ ਨਹੀਂ ਹੁੰਦਾ। ਉੱਥੇ ਸਿਰਫ ਤੇ ਸਿਰਫ ਉਜਾੜਾ ਹੁੰਦਾ ਹੈ। ਉਹ ਉਜਾੜਾ ਵੀ ਕਿਸੇ ਦਾ ਨਹੀਂ ਹੁੰਦਾ, ਆਪਣਾ ਹੀ ਹੁੰਦਾ। ਇੱਥੇ ਹੀ ਸਮਾਪਤੀ ਕਰਦਾ ਤੁਹਾਡੇ ਤੋਂ ਵਿਦਾ ਲੈਨਾ ਹਾਂ। ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।